ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਹਰੇ ਚਣਿਆਂ ਦੀ ਜਿਹੜੀ ਸਬਜ਼ੀ ਬਣਾਉਣ ਲੱਗੇ ਆ, ਬਹੁਤ ਹੀ ਹੈਲਦੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਚਣੇ ਆਪਾਂ ਇਸ ਤਰ੍ਹਾਂ ਬਾਜ਼ਾਰੋਂ ਲਿਆਂਦੇ ਸੀ। 250 ਗ੍ਰਾਮ ਚਣੇ ਆਪਣੇ ਧੋ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਪਾ ਦਿੱਤੇ। ਦੋ ਆਲੂ ਕੱਟ ਕੇ ਉਹ ਵੀ ਸਾਫ਼ ਕਰਕੇ ਐਨ ਪਾਣੀ ਦੇ ਵਿੱਚ ਪਾ ਦਿੱਤੇ। ਹਰੇ ਤੇ ਸੁੱਕੇ ਪਿਆਜ਼ ਕੱਟ ਲਏ, ਦੋ ਟਮਾਟਰ, ਹਰੀਆਂ ਮਿਰਚਾਂ, ਅਦਰਕ ਲਸਣ ਦਾ ਪੇਸਟ ਜਿਹੜਾ ਆ ਕ੍ਰਸ਼ ਕਰਕੇ ਲਿਆ ਮੈਂ ਅਦਰਕ ਲਸਣ। ਤੇ ਤੇਲ ਆਪਾਂ ਗਰਮ ਰੱਖ ਦਿੱਤਾ ਸੀ, ਉਹਦੇ ਵਿੱਚ ਪਾ ਦਿੰਨੇ ਹਿੰਗ ਤੇ ਫਿਰ ਪਾ ਦਿੰਨੇ ਆ ਜੀ ਜੀਰਾ। ਕਾਲੇ ਚਣੇ ਤਾਂ ਆਪਾਂ ਬਣਾਉਂਦੇ ਆ, ਇਹ ਹਰੇ ਚਣੇ ਆਪਾਂ ਜਿਹੜੇ ਬਣਾਉਂਦੇ ਆ ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਹੁੰਦੇ ਆ ਇਹ। ਤੇ ਹਰਾ ਤੇ ਸੁੱਕਾ ਪਿਆਜ਼ ਸੀ ਜਿਹੜਾ ਆਪਾਂ ਇਹਨੂੰ ਪੀਸ ਲਿਆ ਸੀ ਤੇ ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਬਹੁਤ ਵਧੀਆ ਇਹ ਜਿਹੜੀ ਆ ਹਰੇ ਚਣਿਆਂ ਦੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੁੰਦੀ ਆ। ਤੇ ਹਰਾ ਪਿਆਜ਼ ਜਿਹੜੀ ਜਿਹੜੀ ਵੀ ਅੱਜ ਕੱਲ੍ਹ ਫਰੈਸ਼ ਚੀਜ਼ ਸਾਨੂੰ ਮਿਲਦੀ ਆ, ਖਾਣੀ ਚਾਹੀਦੀ ਆ ਉਹ। ਹਰੇ ਪਿਆਜ਼ ਦਾ ਆਪਾਂ ਤੜਕਾ ਲਾਉਂਦੇ ਆ ਤਾਂ ਉਹ ਵੀ ਉਹਦਾ ਅਲੱਗ ਹੀ ਟੇਸਟ ਹੁੰਦਾ ਹੈ। ਬਹੁਤ ਵਧੀਆ ਟੇਸਟੀ ਜਿਹੜੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਹੁਣ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਉਹ ਵੀ ਪੀਸ ਲਈਆਂ ਸੀ, ਇਹ ਪਾ ਦਿੰਨੇ ਆ। ਵੀਡੀਓ ਆਪਾਂ ਤੁਹਾਨੂੰ ਪਤਾ ਹੀ ਆ ਕਿ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣਾਈ ਦੀ ਹੈ ਜੀ, ਬਿਲਕੁਲ ਸੌਖੇ ਤਰੀਕੇ ਦੇ ਨਾਲ ਹਰ ਇੱਕ ਨੂੰ ਸਮਝ ਲੱਗਣ ਵਾਲੀ ਸਾਡੀ ਵੀਡੀਓ ਹੁੰਦੀ ਆ। ਬਿਲਕੁਲ ਸਧਾਰਨ ਸਾਡਾ ਤਰੀਕਾ ਹੁੰਦਾ। ਅਦਰਕ ਲਸਣ ਚੌਪ ਕੀਤਾ ਸੀ, ਉਹ ਵੀ ਪਾ ਦਿੱਤਾ ਆਪਾਂ। ਤੇ ਇਹਨੂੰ ਹੁਣ ਸਾਰੇ ਤੜਕੇ ਨੂੰ ਪਹਿਲਾਂ ਆਪਾਂ ਭੁੰਨਦੇ ਆ ਚੰਗੀ ਤਰ੍ਹਾਂ। ਤੇ ਜਦੋਂ ਵੀ ਆਪਾਂ ਕੋਈ ਸਬਜ਼ੀ ਬਣਾਉਣੀ ਨਾ, ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ, ਤੜਕੇ ਦੇ ਉੱਤੇ ਹੀ ਸਬਜ਼ੀ ਦਾ ਜਿਹੜਾ ਟੇਸਟ ਹੁੰਦਾ ਡਿਪੈਂਡ ਹੁੰਦਾ ਹੈ। ਜੇ ਆਪਾਂ ਤੜਕਾ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ ਨਾ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੂਗੀ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਆ ਮਸਾਲੇ ਵੀ ਕੋਈ ਜ਼ਿਆਦਾ ਨਹੀਂ ਪਾਉਣੇ ਆਪਾਂ, ਹਲਕੇ ਜਿਹੇ ਮਸਾਲੇ ਆਪਾਂ ਇਹਦੇ ਵਿੱਚ ਪਾਉਣੇ। ਇਹ ਆਪਾਂ ਮੇਥੇ ਸੁਕਾਏ ਆ ਉਹ ਪਾਤੇ ਤੇ ਥੋੜਾ ਲੂਣ ਪਾ ਦਿੰਦੇ ਆਪਣੇ ਹਿਸਾਬ ਨਾਲ ਜਿੰਨੀ ਕੁ ਸਬਜ਼ੀ ਆ, ਤੇ ਹਲਦੀ ਪਾ ਦਿੰਦੇ ਆ। ਮਿਰਚ ਆਪਾਂ ਵਿੱਚੇ ਪੀਸ ਲਈ ਸੀ ਟਮਾਟਰਾਂ ਦੇ। ਤੇ ਬਸ ਇਹੀ ਮਸਾਲੇ ਆਪਾਂ ਪਾਉਣੇ ਆ, ਹੋਰ ਇਹਦੇ ਵਿੱਚ ਕੋਈ ਵਾਧੂ ਐਕਸਟਰਾ ਮਸਾਲਾ ਨਹੀਂ ਪਾਉਣਾ ਆਪਾਂ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਭੁੰਨਦੇ ਆ ਮਸਾਲੇ ਨੂੰ ਵੀ। ਤੇ ਦੇਖ ਸਕਦੇ ਤੁਸੀਂ ਜਿਹੜਾ ਮਸਾਲਾ ਆਪਣਾ ਐਨ ਭੁੱਜ ਗਿਆ, ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਇਹਦੇ ਵਿੱਚੋਂ। ਤੇ ਰੰਗ ਦੇਖੋ ਕਿੰਨਾ ਸੋਹਣਾ ਹਰੇ ਪਿਆਜ਼ ਦਾ ਜਿਹੜਾ ਆ ਤੇ ਲਾਲ ਟਮਾਟਰ, ਕਿੰਨਾ ਵਧੀਆ ਤੜਕੇ ਦਾ ਰੰਗ ਲੱਗਦਾ ਆ। ਹੁਣ ਜਿਹੜੇ ਆਪਾਂ ਚਣੇ ਧੋ ਕੇ ਰੱਖੇ ਉਹ ਮੈਂ ਪਾਣੀ ਚੋਂ ਕੱਢ ਲਏ ਆ ਤੇ ਇਹਨਾਂ ਨੂੰ ਵੀ ਪਾ ਕੇ ਨਾ ਆਪਾਂ ਬਿਨਾਂ ਪਾਣੀ ਤੋਂ ਜਿਹੜਾ ਚੰਗੀ ਤਰ੍ਹਾਂ ਭੁੰਨਣਾ ਆ ਪਹਿਲਾਂ। ਤੇ ਇਸ ਤਰ੍ਹਾਂ ਸਬਜ਼ੀ ਬਣਾਉਂਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ। ਜੇ ਤੁਸੀਂ ਐਦਾਂ ਹੀ ਆਲੂ ਵੀ ਇਹ ਚਣੇ ਵੀ ਪਾ ਕੇ ਐਦਾਂ ਹੀ ਪਾਣੀ ਪਾ ਦੋਗੇ ਤਾਂ ਸਬਜ਼ੀ ਦਾ ਉਹ ਟੇਸਟ ਨਹੀਂ ਬਣਦਾ। ਤੇ ਪਹਿਲਾਂ ਆਪਾਂ ਚਣਿਆਂ ਨੂੰ ਪਾ ਦਿੱਤਾ, ਇਹਨਾਂ ਨੂੰ ਆਪਾਂ ਸੇਕ ਲਵਾਉਣਾ, ਚੰਗੀ ਤਰ੍ਹਾਂ ਭੁੰਨਣਾ ਹੈ ਆਪਾਂ ਤੜਕੇ ਦੇ ਵਿੱਚ।
ਤੇ ਜੇ ਕਹੋ ਵੀ ਇਹਦੇ ਨਾਲ ਕੀ ਫਰਕ ਪੈਂਦਾ, ਤਾਂ ਬਹੁਤ ਜ਼ਿਆਦਾ ਸਬਜ਼ੀ ਨੂੰ ਫਰਕ ਪੈਂਦਾ ਆ। ਕਾਲੇ ਚਣੇ ਵੀ ਜਦੋਂ ਆਪਾਂ ਬਣਾਉਂਦੇ ਆ ਨਾ, ਉਹਨਾਂ ਨੂੰ ਵੀ ਪਹਿਲਾਂ ਆਪਾਂ ਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ ਚਾਹੀਦਾ। ਥੋੜ੍ਹਾ ਜਿਹਾ ਪਾਣੀ ਪਾ ਕੇ ਚਣਿਆਂ ਨੂੰ ਚੰਗੀ ਤਰ੍ਹਾਂ ਪਹਿਲਾਂ ਲੂਣ ਮਿਰਚ ਜਿਹੜਾ ਉਹਦੇ ਵਿੱਚ ਰਚਣ ਦਿਓ, ਫਿਰ ਪਾਣੀ ਬਾਕੀ ਦਾ ਪਾਓ। ਤੇ ਦੇਖੋ ਇੱਦਾਂ ਆਪਾਂ ਇਹਨਾਂ ਨੂੰ ਭੁੰਨ ਲੈਣਾ। ਤੇ ਹੁਣ ਆਪਾਂ ਜਿਹੜੇ ਆਲੂ ਵੀ ਪਾ ਦੇਣੇ ਆ, ਆਲੂਆਂ ਨੂੰ ਵੀ ਇੱਦਾਂ ਆਪਾਂ ਝੱਸਦੇ ਆ ਚੰਗੀ ਤਰ੍ਹਾਂ ਤੜਕੇ ਦੇ ਵਿੱਚ, ਤੇ ਫਿਰ ਥੋੜ੍ਹਾ ਜਿਹਾ ਪਾਣੀ ਪਾ ਕੇ ਫਿਰ ਸੇਕ ਲਵਾਉਣੇ ਇਹਨੂੰ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਅੱਗੇ ਤੋਂ ਅੱਗੇ, ਤੇ ਸਪੋਰਟ ਕਰੋ ਸਾਡੇ ਚੈਨਲ ਨੂੰ। ਮੇਰੇ ਕੋਲੋਂ ਕਾਫੀ ਟਾਈਮ ਜਿਹੜੀਆਂ ਵੀਡੀਓ ਨਹੀਂ ਪਾਈਆਂ, ਚੈਨਲ ਬਹੁਤ ਮੇਰਾ ਜਿਹੜਾ ਥੱਲੇ ਚਲੇ ਗਿਆ ਆ। ਤੇ ਹੁਣ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਮੈਂ ਰੋਜ਼ ਹਰ ਰੋਜ਼ ਵੀਡੀਓ ਪਾਵਾਂ। ਬਹੁਤ ਮਿਹਨਤ ਹੁੰਦੀ ਆ, ਬਹੁਤ ਮਿਹਨਤ ਦੇ ਨਾਲ ਆਪਾਂ ਬੜੇ ਪਿਆਰ ਦੇ ਨਾਲ ਸਾਰੀਆਂ ਵੀਡੀਓ ਜਿਹੜੀਆਂ ਸਾਰੀਆਂ ਰੈਸਪੀਆਂ ਤਿਆਰ ਕਰੀਦੀਆਂ ਆ। ਸਪੋਰਟ ਜ਼ਰੂਰ ਕਰ ਦਿਆ ਕਰੋ ਜੀ ਚੈਨਲ ਨੂੰ, ਤੇ ਚੈਨਲ ਨੇ ਤਾਂ ਹੀ ਅੱਗੇ ਵਧਣਾ ਆ। ਥੋੜ੍ਹਾ ਜਿਹਾ ਪਾਣੀ ਆਪਾਂ ਟਮਾਟਰਾਂ ਵਾਲੇ ਜਿਹੜਾ ਪੀਸਿਆ ਸੀ ਜੱਗ, ਉਹਦੇ ਵਿੱਚ ਆਪਾਂ ਪਾਣੀ ਥੋੜ੍ਹਾ ਜਿਹਾ ਪਾ ਕੇ ਤੇ ਪਾ ਦਿੱਤਾ ਆ। ਤੇ ਇਹਨੂੰ ਆਪਾਂ ਹੁਣ ਐਦੇ ਸੇਕ ਲਵਾਉਣਾ, ਜ਼ਿਆਦਾ ਪਾਣੀ ਨਹੀਂ ਹਜੇ ਆਪਾਂ ਪਾਉਣਾ ਇਹਦੇ ਵਿੱਚ। ਤੇ ਬਾਕੀ ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ, ਤੁਸੀਂ ਕਿੰਨੀ ਕੁ ਗ੍ਰੇਵੀ ਰੱਖਣੀ ਚਾਹੁੰਦੇ ਆ, ਤਰੀ ਇਹਦੀ ਕਿੰਨੀ ਕੁ ਬਣਾਉਣੀ ਚਾਹੁੰਦੇ ਆ। ਤੇ ਦੇਖੋ ਐਦਾਂ ਹੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਸੇਕ ਲਵਾਇਆ। ਵੀਡੀਓ ਆਪਾਂ ਪੂਰੀ ਨਹੀਂ ਬਣਾਈ ਦੀ, ਜੇ ਆਪਾਂ ਪੂਰੀ ਵੀਡੀਓ ਬਣਾਉਂਦੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ 5 ਮਿੰਟ ਉਹਨੂੰ ਮੈਂ ਸੇਕ ਲਵਾਇਆ ਸੀ ਥੋੜ੍ਹਾ ਜਿਹਾ ਪਾਣੀ ਪਾ ਕੇ। ਹੁਣ ਤੁਸੀਂ ਆਪਣੇ ਹਿਸਾਬ ਨਾਲ ਪਾਣੀ ਪਾ ਲਓ। ਤੇ ਬਸ ਹੁਣ ਆਪਾਂ ਆਪਣੇ ਹਿਸਾਬ ਦੇ ਨਾਲ ਜਿੰਨੀ ਕੁ ਤਰੀ ਬਣਾਉਣੀ ਹੈ ਇਹਦੀ, ਉਨਾ ਕੁ ਪਾਣੀ ਪਾ ਕੇ ਤੇ ਰਿੱਝਣ ਦਿੰਨੇ ਆ ਇਹਨੂੰ। ਬਹੁਤ ਹੀ ਟੇਸਟੀ ਸਬਜ਼ੀ ਇੱਦਾਂ ਬਣ ਕੇ ਇਹ ਤਿਆਰ ਹੁੰਦੀ ਆ। ਤੇ ਮੈਂ ਤਾਂ ਬਸ ਇੰਨਾ ਕੁ ਪਾਉਣਾ ਆ, ਕਿਉਂਕਿ ਜਿੰਨਾ ਕੁ ਆਪਣੇ ਕੋਲ ਮਟੀਰੀਅਲ ਆਪਾਂ ਉਨਾ ਕੁ ਪਾਣੀ ਪਾ ਲਿਆ। ਤੇ ਤੁਸੀਂ ਜ਼ਿਆਦਾ ਸਬਜ਼ੀ ਬਣਾਉਣੀ ਤੇ ਜ਼ਿਆਦਾ ਸਮਾਨ ਪਾ ਸਕਦੇ ਆ। ਲਓ ਜੀ, ਆਪਣੀ ਸਬਜ਼ੀ ਜਿਹੜੀ ਆ ਬਣ ਕੇ ਹੋ ਗਈ ਆ ਤਿਆਰ। ਵਿੱਚ ਵਿੱਚ ਮੈਂ ਇੱਕ ਦੋ ਵਾਰੀ ਹਿਲਾ ਦਿੱਤੀ ਸੀਗੀ, ਤੇ ਮੈਂ ਤਾਂ ਇੰਨੀ ਕੁ ਜਿਹੜੀ ਇਹਦੀ ਗ੍ਰੇਵੀ ਰੱਖਣੀ ਆ। ਆਲੂ ਪਾਉਣੇ ਤਾਂ ਪਾ ਸਕਦੇ, ਨਹੀਂ ਪਾਉਣੇ ਤਾਂ ਆਪਣੀ ਮਰਜ਼ੀ ਆ, ਸਕਿਪ ਕਰ ਸਕਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਧਨੀਆ ਮੈਂ ਕੱਟ ਕੇ ਧੋ ਕੇ ਰੱਖਿਆ ਆ, ਉਹ ਪਾ ਦਿੰਨੇ ਆ। ਤੇ ਪਾ ਕੇ ਆਪਾਂ ਇੱਕ ਡੋਂਗੇ ਦੇ ਵਿੱਚ ਪਾ ਕੇ ਤੁਹਾਨੂੰ ਦਿਖਾ ਦਿੰਨੇ ਆ। ਆਪਣੀ ਜਿਹੜੀ ਚਣਿਆਂ ਦੀ, ਹਰੇ ਚਣਿਆਂ ਦੀ ਸਬਜ਼ੀ ਜਿਹੜੀ ਆਪਣੇ ਬਿਲਕੁਲ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ ਆ। ਤੇ ਇੱਕ ਵਾਰੀ ਬਣਾਇਓ ਜੀ, ਟਰਾਈ ਕਰਿਓ, ਬਹੁਤ ਹੀ ਟੇਸਟੀ ਹੈਲਦੀ ਸਬਜ਼ੀ ਇਹ ਬਣਦੀ ਹੈ ਜੀ। ਮਟਰਾਂ ਨਾਲ ਵੀ ਜ਼ਿਆਦਾ ਟੇਸਟੀ ਇਹ ਜਿਹੜੀ ਹਰੇ ਚਣਿਆਂ ਦੀ ਸਬਜ਼ੀ ਅੱਜ ਕੱਲ੍ਹ ਆਮ ਮਿਲ ਜਾਂਦੇ ਆ ਮੰਡੀ ਦੇ ਵਿੱਚੋਂ, ਆਪਾਂ ਨੂੰ ਸਬਜ਼ੀ ਵਾਲੀ ਦੁਕਾਨ ਦੇ ਉੱਤੋਂ ਆਮ ਮਿਲ ਜਾਂਦੇ ਆ ਹਰੇ ਚਣੇ ਜਿਹੜੇ ਆ। ਤੇ ਆਪਾਂ ਇੱਕ ਡੋਂਗੇ ਦੇ ਵਿੱਚ ਪਾ ਲਈ ਆ। ਤੇ ਦੇਖ ਸਕਦੇ ਤੁਸੀਂ ਸਬਜ਼ੀ ਕਿੰਨੀ ਸੋਹਣੀ ਬਣੀ ਆ ਦੇਖਣ ਨੂੰ, ਤੇ ਖੁਸ਼ਬੂ ਬਹੁਤ ਸੋਹਣੀ ਇਹਦੀ ਆਂਦੀ ਆ, ਬਹੁਤ ਟੇਸਟੀ ਬਣੀ ਆ। ਬਣਾਇਓ ਤੇ ਖਾਇਓ ਜੀ, ਇਹਨੂੰ ਸ਼ੇਅਰ ਕਰਿਓ ਵੀਡੀਓ ਨੂੰ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਆਪਾਂ ਨੇੜੇ ਤੋਂ ਕਰਕੇ ਦਿਖਾਲਤੀ ਆ ਸਬਜ਼ੀ, ਬਹੁਤ ਸੋਹਣੀ ਬਣੀ ਆ।